ਅੱਜ ਅਸੀਂ ਤੁਹਾਨੂੰ ਦੱਸਾਂਗੇ ਸ਼੍ਰੀ ਰਾਮਚੰਦਰ ਜੀ ਦੇ ਨਾਨਕੇ ਮਾਤਾ ਕੌਸ਼ਲਿਆ ਜੀ ਦੇ ਰਾਜ ਮਹਿਲ ਬਾਰੇ, ਜੋ ਕਿ ਪੰਜਾਬ ਅਤੇ ਹਰਿਆਣਾ ਦੀ ਸਰਹੱਦ ਤੇ ਘੁੜਾਮ ਪਿੰਡ ਵਿੱਚ ਸਥਿਤ ਹੈ। ਚਾਰੇ ਪਾਸੇ ਤੋਂ ਇਤਿਹਾਸ ਦੇ ਨਾਲ ਘਿਰਿਆ ਹੋਇਆ ਹੈ ਅਨੋਖਾ ਪਿੰਡ ਘੁੜਾਮ। ਘੁੜਾਮ ਨੂੰ ਕੋਹਰਾਮ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਰਾਜਪੁਰਾ ਤੋਂ ਉਨੱਤੀ ਮੀਲ ਅਤੇ ਪਟਿਆਲਾ ਤੋਂ ਛੇ ਮੀਲ ਦੱਖਣ ਤੇ ਸਥਿਤ ਘੁੜਾਮ ਜਾਂ ਕੋਹਰਾਮ ਅੱਜ-ਕੱਲ੍ਹ ਰਾਮਗੜ੍ਹ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਇਹ ਇੱਕ ਬਹੁਤ ਹੀ ਪੁਰਾਣਾ ਮਹਿਲ ਹੈ, ਕਿਉਂਕਿ ਇਹ ਰਾਮ ਜੀ ਦੇ ਨਾਨਾ ਜੀ ਦਾ ਨਿਵਾਸ ਸਥਾਨ ਹੈ ਅਤੇ ਰਾਮ ਜੀ ਦੇ ਮਾਤਾ ਕੌਸ਼ਲਿਆ ਜੀ ਦਾ ਜਨਮ ਵੀ ਇੱਥੇ ਹੀ ਹੋਇਆ ਸੀ। ਅਜਿਹਾ ਕੁਝ ਦੰਤ ਕਥਾਵਾਂ ਵਿੱਚ ਵਰਣਨ ਕੀਤਾ ਗਿਆ ਹੈ। ਇੱਥੇ ਹੀ ਤੁਹਾਨੂੰ ਮਾਤਾ ਕੌਸ਼ਲਿਆ ਜੀ ਦਾ ਮੰਦਿਰ ਵੀ ਦੇਖਣ ਨੂੰ ਮਿਲੇਗਾ। ਇਸ ਮਹਿਲ ਦੀ ਇੱਕ ਪੁਰਾਣੀ ਪਰੰਪਰਾ ਇਸ ਨੂੰ ਰਮਾਇਣ ਦੇ ਦਿਨਾਂ ਵਿੱਚ ਵਾਪਸ ਲੈ ਜਾਂਦੀ ਹੈ, ਜਦੋਂ ਇਹ ਰਾਮ ਦੇ ਨਾਨੇ ਦਾ ਨਿਵਾਸ ਸੀ। ਇਸ ਦੇ ਆਸ-ਪਾਸ ਦੇ ਪੁਰਾਣੇ ਖੰਡਰ ਇਸ ਦੀ ਪੁਰਾਤਨਤਾ ਦੀ ਗੱਲ ਕਰਦੇ ਹਨ। ਹਾਲਾਂਕਿ ਇਸ ਦਾ ਸ਼ੁਰੂਆਤੀ ਇਤਿਹਾਸ ਲੰਬੇ ਸਮੇਂ ਤੋਂ ਗੁੰਮ ਹੋ ਗਿਆ ਹੈ। ਰਾਜਪੂਤ ਰਾਜਿਆਂ ਦੇ ਦਿਨਾਂ ਵਿੱਚ ਘੁੜਾਮ ਇੱਕ ਮਹੱਤਵਪੂਰਨ ਸ਼ਹਿਰ ਸੀ, ਜਿਸ ਦੀ ਰੱਖਿਆ ਲਈ ਇੱਕ ਮਜ਼ਬੂਤ ਕਿਲ੍ਹਾ ਸੀ। ਸੋਲਾਂ ਸੌ ਪੰਜਾਹ ਦੇ ਦਹਾਕੇ ਦੇ ਦੌਰਾਨ ਘੁੜਾਮ ਨੂੰ ਮੱਲੀ ਖਾਨ ਨੇ ਇੱਕ ਬਿਸਵੇਦਾਰ ਮਾਲਕ ਵਜੋਂ ਰੱਖਿਆ ਸੀ। ਉਹ ਇੱਕ ਜ਼ਾਲਿਮ ਸੀ ਅਤੇ ਆਪਣੀਆਂ ਲੁੱਟਾਂ ਖੋਹਾਂ ਲਈ ਬਦਨਾਮ ਸੀ। ਪਟਿਆਲੇ ਵਾਲੇ ਬਾਬਾ ਆਲਾ ਸਿੰਘ ਉਸ ਸਮੇਂ ਉੱਘੇ ਸਨ। ਉਹ ਇੱਕ ਬਹਾਦਰ ਸਿਪਾਹੀ ਅਤੇ ਇੱਕ ਮਨੁੱਖੀ ਸ਼ਾਸਕ ਸੀ, ਜਿਸ ਨੂੰ ਦੱਬੇ ਕੁਚਲੇ ਲੋਕਾਂ ਦੁਆਰਾ ਸਮੇਂ ਸਿਰ ਮਦਦ ਅਤੇ ਤਸੱਲੀ ਦੇ ਸੰਭਵ ਸਰੋਤ ਵਜੋਂ ਦੇਖਿਆ ਜਾਂਦਾ ਸੀ। ਇਸ ਲਈ ਘੁੜਾਮ ਦੇ ਲੋਕ ਪਟਿਆਲੇ ਆਏ ਅਤੇ ਬਾਬਾ ਆਲਾ ਸਿੰਘ ਦੀ ਨੇਕ ਪਤਨੀ ਮਾਈ ਫੱਤੋ ਨੂੰ ਮੁਕਤੀ ਲਈ ਬੇਨਤੀ ਕੀਤੀ। ਜ਼ਾਹਿਰ ਹੈ ਕਿ ਮਾਈ ਫੱਤੋ ਨਾਲ ਉਹਨਾਂ ਦੀ ਗੱਲਬਾਤ ਦਾ ਲੋੜੀਂਦਾ ਪ੍ਰਭਾਵ ਸੀ। ਜਲਦੀ ਹੀ ਮੱਲੀ ਖਾਨ ਨੂੰ ਘੁੜਾਮ ਤੋਂ ਹਟਾ ਦਿੱਤਾ ਗਿਆ ਅਤੇ ਇਸ ਨੂੰ ਪਟਿਆਲੇ ਦੇ ਸਿੱਧੇ ਨਿਯੰਤਰਣ ਵਿੱਚ ਲੈ ਲਿਆ ਗਿਆ। ਪਟਿਆਲੇ ਦੇ ਮਹਾਰਾਜਾ ਕਰਮ ਸਿੰਘ ਨੇ ਇੱਥੇ ਇੱਕ ਕਿਲ੍ਹਾ ਵੀ ਬਣਵਾਇਆ ਸੀ, ਜਿਸ ਦਾ ਨਾਮ ਰਾਮਗੜ੍ਹ ਰੱਖਿਆ ਗਿਆ।